2, 1, take anchor.
ਬਾਰਿਸ਼ ਨੇ ਮੁੰਬਈ ਦੇ ਵਿੱਚ ਤਬਾਹੀ ਮਚਾਈ ਹੋਈ ਹੈ। ਤਸਵੀਰਾਂ ਤੁਸੀਂ ਦੇਖੋ, ਕਿਸ ਕਦਰ ਕਿੰਨੇ ਕਿਲੋਮੀਟਰ ਲੰਬਾ ਜਾਮ ਲੱਗਿਆ ਹੋਇਆ ਹੈ। ਬੀਤੇ ਦਿਨ ਜੋ ਬਾਰਿਸ਼ ਹੋਈ ਹੈ, ਥਾਂ ਦੀ ਥਾਂ ਜੋ ਗੱਡੀਆਂ ਖੜੀਆਂ ਸੀ ਉੱਥੇ ਹੀ ਖੜੀਆਂ ਰਹਿ ਗਈਆਂ, ਟ੍ਰੇਨਾਂ ਰੱਦ ਹੋ ਗਈਆਂ, ਫਲਾਈਟਾਂ ਕੈਂਸਲ ਕਰਨੀ ਪਈਆਂ, ਰੇਲਵੇ ਟਰੈਕ ਤੇ ਪਾਣੀ ਭਰ ਗਿਆ, ਸੜਕਾਂ ਦੇ ਉੱਤੇ ਪਾਣੀ ਹੀ ਪਾਣੀ। ਜਿੱਥੇ ਤੱਕ ਨਜ਼ਰ ਜਾਂਦੀ ਹੈ ਮੁੰਬਈ ਦੇ ਵਿੱਚ ਇਸ ਵਕਤ ਸਿਰਫ ਪਾਣੀ ਹੀ ਪਾਣੀ ਨਜ਼ਰ ਆਉਂਦਾ ਹੈ। ਬੀਤੇ ਦਿਨ ਜੋ ਬਾਰਿਸ਼ ਹੋਈ ਹੈ ਉਸ ਤੇ ਮੁੰਬਈ ਦੇ ਵਿੱਚ ਹਾਹਾਕਾਰ ਮਚਾ ਕੇ ਰੱਖਿਆ ਹੋਇਆ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਇਹ ਤਸਵੀਰਾਂ ਤੁਸੀਂ ਦੇਖੋ, ਬੀਤੀ ਸ਼ਾਮ ਦੀਆਂ ਇਹ ਤਸਵੀਰਾਂ ਹੈ ਜਿੱਥੇ ਕਿ ਇਹ ਜੋ ਜਾਮ ਹੈ ਉਹ ਲੱਗ ਗਿਆ, ਥਾਂ ਹੀ ਗੱਡੀਆਂ ਜੋ ਖੜੀਆਂ ਸੀ ਉਹ ਉੱਥੇ ਹੀ ਖੜੀਆਂ ਰਹਿ ਗਈਆਂ। ਤਸਵੀਰਾਂ ਦੇਖ ਕੇ ਹੀ ਘਬਰਾਹਟ ਜਿਹੀ ਮਹਿਸੂਸ ਹੋ ਰਹੀ ਹੈ, ਤਾਂ ਤੁਸੀਂ ਸੋਚ ਸਕਦੇ ਹੋ, ਅੰਦਾਜ਼ਾ ਲਗਾ ਸਕਦੇ ਹੋ ਕਿ ਜੋ ਲੋਕ ਉਸ ਵਕਤ ਉਸ ਜਾਮ ਦੇ ਵਿੱਚ ਫਸੇ ਹੋਣੇ ਉਹਨਾਂ ਦਾ ਕੀ ਹਾਲ ਹੋਇਆ ਹੋਣਾ। ਦੱਸ ਦਈਏ ਕਿ ਭਾਰੀ ਬਾਰਿਸ਼ ਤੋਂ ਬਾਅਦ ਮੁੰਬਈ ਦੇ ਕਈ ਇਲਾਕਿਆਂ ਦੇ ਵਿੱਚ ਪਾਣੀ ਭਰ ਗਿਆ ਹੈ। ਲੋਕ ਬਾਰਿਸ਼ ਦੇ ਵਿੱਚ ਫਸ ਗਏ ਨੇ, ਕੋਈ ਆਫਿਸ ਦੇ ਵਿੱਚ ਫਸ ਗਿਆ, ਕੋਈ ਰੇਲਵੇ ਸਟੇਸ਼ਨ ਤੇ ਫਸ ਗਿਆ, ਕੋਈ ਲੋਕਲ ਟ੍ਰੇਨ ਤੇ ਫਸ ਗਿਆ। ਲੋਕਲ ਟ੍ਰੇਨਾਂ ਵੀ ਰੋਕ ਦਿੱਤੀਆਂ ਗਈਆਂ ਕਿਉਂਕਿ ਰੇਲਵੇ ਟਰੈਕ ਤੇ ਪਾਣੀ ਭਰ ਗਿਆ ਸੀ। ਲੋਕਲ ਟ੍ਰੇਨਾਂ ਦੀ ਜੇਕਰ ਗੱਲ ਕੀਤੀ ਜਾਵੇ, ਮੁੰਬਈ ਦੀ ਲਾਈਫਲਾਈਨ ਲੋਕਲ ਟ੍ਰੇਨਾਂ ਨੂੰ ਕਿਹਾ ਜਾਂਦਾ ਹੈ, ਪਰ ਉਹ ਲਾਈਫਲਾਈਨ ਦੀ ਰਫ਼ਤਾਰ ਵੀ ਧੀਮੀ ਹੋ ਗਈ ਕਿਉਂਕਿ ਬਾਰਿਸ਼ ਨੇ ਤਬਾਹੀ ਇੰਨੀ ਜ਼ਿਆਦਾ ਮਚਾ ਦਿੱਤੀ। ਉਸ ਤੋਂ ਬਾਅਦ ਮੌਸਮ ਵਿਭਾਗ ਨੇ ਜੋ ਅਲਰਟ ਜਾਰੀ ਕੀਤਾ ਸੀ, ਅੱਜ ਦਾ ਵੀ ਅਲਰਟ ਜਾਰੀ ਕੀਤਾ ਗਿਆ ਸੀ ਔਰ ਅੱਜ ਵੀ ਬਾਰਿਸ਼ ਦਾ ਦੌਰ ਲਗਾਤਾਰ ਜਾਰੀ ਹੈ। ਵੈਸੇ ਵੀ ਮੁੰਬਈ ਦੀ ਬਾਰਿਸ਼ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਕਹਾਵਤ ਬਹੁਤ ਜ਼ਿਆਦਾ ਮਸ਼ਹੂਰ ਹੈ ਮੁੰਬਈ ਦੀ ਬਾਰਿਸ਼ ਨੂੰ ਲੈ ਕੇ ਕਿ ਮੁੰਬਈ ਦੀ ਬਰਸਾਤ ਦਾ ਕੋਈ ਭਰੋਸਾ ਨਹੀਂ ਹੈ, ਮਿੰਟਾਂ ਦੇ ਵਿੱਚ ਹੀ ਬਰਸਾਤ ਉੱਥੇ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਮਾਨਸੂਨ ਦੀ ਵਿਦਾਈ ਦਾ ਜੋ ਵਕਤ ਹੈ ਉਹ ਹੋ ਗਿਆ, ਪਰ ਫਿਰ ਵੀ ਮੁੰਬਈ ਦੇ ਵਿੱਚ ਜਿਸ ਤਰੀਕੇ ਇਹ ਬਾਰਿਸ਼ ਹੋਈ ਹੈ ਉਸਨੇ ਹਾਹਾਕਾਰ ਤੇ ਤਬਾਹੀ ਮਚਾਈ ਹੋਈ ਹੈ। ਨਾ ਸਿਰਫ ਮੁੰਬਈ ਦੀ ਗੱਲ ਕਰਾਂਗੇ ਬਲਕਿ ਪੂਰੇ ਦੇਸ਼ ਦੇ ਵਿੱਚ ਬਾਰਿਸ਼ ਨੇ ਤਬਾਹੀ ਮਚਾਈ ਹੋਈ ਹੈ। ਗੁਜਰਾਤ ਦੇ ਵਿੱਚ ਹੜ੍ਹ ਆਏ ਹੋਏ ਨੇ, ਰਾਜਸਥਾਨ ਦੇ ਵਿੱਚ ਬਾਰਿਸ਼ ਨੇ ਹਾਲ ਬੇਹਾਲ ਕੀਤਾ ਹੋਇਆ ਹੈ। ਮੁੰਬਈ ਦੀਆਂ ਤਸਵੀਰਾਂ ਇਸ ਵਕਤ ਤੁਹਾਡੇ ਨਾਲ ਸਾਂਝਾ ਕਰ ਹੀ ਰਹੇ ਹਾਂ ਤੇ ਜਾਂਦੇ ਜਾਂਦੇ ਬਾਰਿਸ਼ ਨੇ ਪੰਜਾਬ ਨੂੰ ਵੀ ਗਿੱਲਾ ਕਰ ਦਿੱਤਾ ਹੈ। ਪੰਜਾਬ ਦੇ ਵਿੱਚ ਵੀ ਪਿਛਲੇ ਇੱਕ ਹਫ਼ਤੇ ਦੀ ਜੇਕਰ ਗੱਲ ਕੀਤੀ ਜਾਵੇ, ਉਸ ਤੋਂ ਪਹਿਲਾਂ ਲਗਾਤਾਰ ਬਾਰਿਸ਼ ਹੋਈ ਹੈ ਔਰ ਬੀਤੇ 2 ਦਿਨਾਂ ਤੋਂ ਪੰਜਾਬ ਦੇ ਵਿੱਚ ਵੀ ਬਾਰਿਸ਼ ਦਾ ਦੌਰ ਲਗਾਤਾਰ ਜਾਰੀ ਹੈ ਔਰ ਮੌਸਮ ਦੇ ਵਿੱਚ ਜੋ ਠੰਡਕ ਹੈ ਉਹ ਵੱਧ ਗਈ ਹੈ। ਮੁੰਬਈ ਦੀ ਬਾਰਿਸ਼ ਦੀ ਜੇਕਰ ਗੱਲ ਕੀਤੀ ਜਾਵੇ, ਹੁਣ ਤੱਕ 5 ਲੋਕਾਂ ਦੀ ਮੌਤ ਹੋ ਗਈ ਹੈ, 2 ਲੋਕਾਂ ਦੀ ਬਿਜਲੀ ਡਿੱਗਣ ਦੇ ਨਾਲ ਮੌਤ ਹੋਈ ਹੈ ਔਰ ਮੌਸਮ ਵਿਭਾਗ ਨੇ ਹੁਣ ਵੀ ਰੈੱਡ ਅਲਰਟ ਜਾਰੀ ਕੀਤਾ ਹੋਇਆ ਹੈ ਕਿਉਂਕਿ ਕਈ ਜਗ੍ਹਾ ਤੇ ਪਾਣੀ ਭਰਿਆ ਹੋਇਆ ਹੈ। ਸਭ ਤੋਂ ਜ਼ਿਆਦਾ ਜੇਕਰ ਗੱਲ ਕੀਤੀ ਜਾਵੇ, ਪੂਰਬੀ ਮੁੰਬਈ, ਸੈਂਟਰਲ ਮੁੰਬਈ ਤੇ ਦੱਖਣ ਮੁੰਬਈ ਇਸ ਦੇ ਨਾਲ ਪ੍ਰਭਾਵਿਤ ਹੋਇਆ ਹੈ। ਮੌਸਮ ਵਿਭਾਗ ਦੀ ਚੇਤਾਵਨੀ ਜੋ ਦਿੱਤੀ ਗਈ ਸੀ, ਉਸ ਤੋਂ ਬਾਅਦ ਥਾਣੇ, ਨਵੀਂ ਮੁੰਬਈ, ਵਸਈ, ਵਿਰਾਰ, ਪਾਲਘਰ, ਪਿੰਪਰੀ ਚਿੰਚਵੜ, ਪੁਣੇ, ਮੀਰਾ ਭਾਇੰਦਰ, ਇਹ ਤਮਾਮ ਇਲਾਕੇ ਜੋ ਨੇ, ਇਹਨਾਂ ਦੇ ਵਿੱਚ ਅੱਜ ਸਕੂਲ ਤੇ ਕਾਲਜ ਬੰਦ ਰੱਖਣ ਦਾ ਫੈਸਲਾ ਕੀਤਾ ਗਿਆ ਸੀ, ਕਿਉਂਕਿ ਖਬਰ ਆ ਰਹੀ ਸੀ ਕਿ ਮੇਨ ਹੋਲ ਦੇ ਵਿੱਚ ਡਿੱਗਣ ਦੇ ਨਾਲ ਇੱਕ ਔਰਤ ਦੀ ਮੌਤ ਵੀ ਹੋ ਗਈ ਸੀ। ਇਸ ਕਦਰ ਪਾਣੀ ਭਰਿਆ ਹੋਇਆ ਹੈ ਕਿ ਸੜਕਾਂ ਤੇ ਕੁਝ ਨਜ਼ਰ ਹੀ ਨਹੀਂ ਆ ਰਿਹਾ ਔਰ ਮੁੰਬਈ ਦੀ ਰਫ਼ਤਾਰ ਪੂਰੇ ਤਰੀਕੇ ਦੇ ਨਾਲ ਧੀਮੀ ਕਰ ਦਿੱਤੀ ਹੈ ਇਸ ਬਾਰਿਸ਼ ਨੇ। ਦੱਸ ਦਈਏ ਕਿ ਕਿਸੇ ਵੀ ਤਰੀਕੇ ਦੀ ਆਪਾਤਕਾਲੀਨ ਜੋ ਸਥਿਤੀ ਹੁੰਦੀ ਹੈ, ਉਸ ਦੇ ਵਿੱਚ ਮਦਦ ਦੇ ਲਈ 100 ਨੰਬਰ ਤੇ ਡਾਇਲ ਕਰਨ ਲਈ ਲੋਕਾਂ ਨੂੰ ਕਿਹਾ ਗਿਆ ਹੈ। ਇਸ ਤੋਂ ਇਲਾਵਾ ਡਿਪਟੀ ਸੀਐਮ ਦੇਵੇਂਦਰ ਫੜਨਵੀਸ ਨੇ ਕਿਹਾ ਹੈ ਕਿ ਲੋਕ ਆਪਣੇ ਘਰਾਂ ਦੇ ਵਿੱਚ ਰਹਿਣ, ਸੁਰੱਖਿਅਤ ਰਹਿਣ, ਜੇਕਰ ਬਹੁਤ ਜ਼ਰੂਰੀ ਹੈ ਤਾਂ ਹੀ ਘਰਾਂ ਤੋਂ ਬਾਹਰ ਨਿਕਲਣ, ਨਹੀਂ ਤਾਂ ਆਪਣੇ ਘਰਾਂ ਦੇ ਵਿੱਚ ਹੀ ਰਹੋ। ਦੱਸ ਦਈਏ ਕਿ ਘਾਟਕੋਪਰ ਲਕਸ਼ਮੀ ਨਗਰ ਇਲਾਕੇ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਰੇਲਵੇ ਟਰੈਕ ਦੇ ਨਾਲ ਜੋ ਦੀਵਾਰ ਲੱਗੀ ਹੋਈ ਹੈ, ਉਹ ਵੀ ਗੱਡੀਆਂ ਤੇ ਡਿੱਗ ਗਈ। ਔਰ ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਜਾਮ ਦੀਆਂ ਤਸਵੀਰਾਂ, ਦਿੰਡੋਸ਼ੀ ਤੋਂ ਸਮਤਾ ਨਗਰ ਵੈਸਟਰਨ ਹਾਈਵੇ ਜਾਮ ਦੇ ਚਲਦਿਆਂ ਗੱਡੀਆਂ ਜਿੱਥੇ ਖੜੀਆਂ ਸੀ, ਥਾਂ ਦੀ ਥਾਂ ਹੀ ਖੜੀਆਂ ਰਹਿ ਗਈਆਂ। ਇਸ ਤੋਂ ਇਲਾਵਾ ਅੰਧੇਰੀ ਸਬਵੇ ਨੂੰ ਬੰਦ ਕਰ ਦਿੱਤਾ ਗਿਆ। ਰੇਲਵੇ ਸਟੇਸ਼ਨ ਦੇ ਟਰੈਕ ਤੇ ਪਾਣੀ ਭਰ ਗਿਆ ਸੀ। ਟ੍ਰੇਨਾਂ ਦੀ ਆਵਾਜਾਈ ਬੁਰੇ ਤਰੀਕੇ ਨਾਲ ਪ੍ਰਭਾਵਿਤ ਹੋਈ। ਦੱਸ ਦਈਏ ਕਿ 10 ਉਡਾਨਾਂ ਨੂੰ ਰੱਦ ਕੀਤਾ ਗਿਆ ਤੇ ਇੱਕ ਉਡਾਨ ਜੋ ਹੈ ਉਸ ਨੂੰ ਡਾਈਵਰਟ ਕਰਨਾ ਪਿਆ। ਇਸ ਤਰੀਕੇ ਮੌਸਮ ਦਾ ਜੋ ਹਾਲ ਹੈ ਉਹ ਬਦਲਿਆ ਹੈ। ਬਾਰਿਸ਼ ਨੇ ਸਭ ਕੁਝ ਹਿਲਾ ਕੇ ਰੱਖ ਦਿੱਤਾ ਹੈ ਮੁੰਬਈ ਨੂੰ। ਇੱਕ ਵਾਰ ਤਾਂ ਜ਼ਰੂਰ ਮੁੰਬਈ ਦੀ ਰਫ਼ਤਾਰ ਇਸ ਬਾਰਿਸ਼ ਨੇ ਰੋਕ ਦਿੱਤੀ ਹੈ। ਔਰ ਤਸਵੀਰਾਂ ਦੇਖੋ, ਸਭ ਤੋਂ ਜੋ ਡਰਾਉਣੀਆਂ ਤਸਵੀਰਾਂ ਨੇ ਉਹ ਇਸ ਜਾਮ ਦੇ ਵਿੱਚ ਫਸੀਆਂ ਹੋਈਆਂ ਗੱਡੀਆਂ ਦੀ ਤੇ ਲੋਕਾਂ ਦੀਆਂ ਤਸਵੀਰਾਂ ਨੇ। ਜੇਕਰ ਬਹੁਤ ਉੱਪਰ ਤੋਂ ਦੇਖਦੇ ਹਾਂ, ਕਿਉਂਕਿ ਕਿਸੇ ਨੇ, ਜ਼ਾਹਿਰ ਜਿਹੀ ਗੱਲ ਹੈ, ਮੁੰਬਈ ਦੀ ਜੇਕਰ ਗੱਲ ਕੀਤੀ ਜਾਵੇ, ਕਈ ਕਈ ਮੰਜ਼ਿਲਾ ਇਮਾਰਤਾਂ ਬਣੀਆਂ ਹੋਈਆਂ ਨੇ, ਉੱਚੇ ਉੱਚੇ ਫਲੈਟਸ ਬਣੇ ਹੋਏ ਨੇ। ਸੋ ਇਹ ਫਲੈਟ ਦੇ ਵਿੱਚੋਂ ਹੀ ਕਿਸੇ ਨੇ ਆਪਣੇ ਮੋਬਾਈਲ ਫੋਨ ਤੋਂ ਇਹ ਵੀਡੀਓ ਬਣਾਈ ਹੋਈ ਹੈ ਜੋ ਸੋਸ਼ਲ ਮੀਡੀਆ ਤੇ ਹੁਣ ਵਾਇਰਲ ਹੋ ਰਹੀ ਹੈ। ਔਰ ਜਿਸ ਤਰੀਕੇ ਦੇ ਨਾਲ ਦੂਰ ਤੱਕ ਜਦੋਂ ਕੈਮਰੇ ਦੀ ਨਜ਼ਰ ਜਾਂਦੀ ਹੈ ਤਾਂ ਇਦਾਂ ਲੱਗਦਾ ਹੈ ਕਿ ਟਾਰਚਾਂ ਲੈ ਕੇ ਸ਼ਾਇਦ ਲਾਈਟ ਜਲ ਰਹੀ ਹੈ ਜਾਂ ਸੜਕਾਂ ਤੇ ਲਾਈਟ ਨਜ਼ਰ ਆ ਰਹੀ ਹੈ, ਪਰ ਦਰਅਸਲ ਇਹ ਲਾਈਟ ਕੱਲੀਆਂ ਲਾਈਟਾਂ ਨਹੀਂ ਬਲਕਿ ਗੱਡੀਆਂ ਨੇ ਜੋ ਕਿ ਸੜਕਾਂ ਦੇ ਉੱਤੇ ਖੜੀਆਂ ਹੋਈਆਂ ਨੇ ਔਰ ਕਿਸ ਬੁਰੇ ਤਰੀਕੇ ਦੇ ਨਾਲ ਕਿੰਨੇ ਕਿਲੋਮੀਟਰ ਲੰਬਾ ਇਹ ਜਾਮ ਲੱਗਿਆ ਹੋਇਆ ਹੈ। ਨਾ ਸਿਰਫ ਜਾਮ ਹੈ, ਕਿਉਂਕਿ ਮੁੰਬਈ ਦੇ ਜਾਮ ਦੀ ਜੇਕਰ ਗੱਲ ਕੀਤੀ ਜਾਵੇ, ਟ੍ਰੈਫਿਕ ਸਾਰੇ ਜਾਣਦੇ ਨੇ ਮੁੰਬਈ ਦੇ ਵਿੱਚ ਕਿਹੋ ਜਿਹਾ ਹੁੰਦਾ ਹੈ, ਪਰ ਇੱਕ ਤਾਂ ਬਰਸਾਤ ਹੋ ਰਹੀ ਹੈ, ਸੜਕਾਂ ਦੇ ਉੱਤੇ ਪਾਣੀ ਭਰਿਆ ਹੋਇਆ ਹੈ ਤੇ ਜਾਮ ਦੇ ਵਿੱਚ ਗੱਡੀਆਂ ਫਸ ਗਈਆਂ, ਖਾਸ ਕਰਕੇ ਉਸ ਵਕਤ ਜਦੋਂ ਲੋਕਾਂ ਦਾ ਆਪਣੇ ਆਪਣੇ ਦਫ਼ਤਰਾਂ ਤੋਂ, ਆਪਣੇ ਆਪਣੇ ਕੰਮਾਂ ਤੋਂ ਘਰ ਜਾਣ ਦਾ ਸਮਾਂ ਸੀ। ਸੋ ਕਿਸ ਕਦਰ ਲੋਕਾਂ ਨੂੰ ਪਰੇਸ਼ਾਨੀ ਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਵਕਤ ਮੁੰਬਈ ਦੇ ਵਿੱਚ, ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ।
ਬਾਰਿਸ਼ ਨੇ ਮੁੰਬਈ ਦੇ ਵਿੱਚ ਤਬਾਹੀ ਮਚਾਈ ਹੋਈ ਹੈ। ਤਸਵੀਰਾਂ ਤੁਸੀਂ ਦੇਖੋ ਕਿਸ ਕਦਰ ਕਿੰਨੇ ਕਿਲੋਮੀਟਰ ਲੰਬਾ ਜਾਮ ਲੱਗਿਆ ਹੋਇਆ ਹੈ। ਬੀਤੇ ਦਿਨ ਜੋ ਬਾਰਿਸ਼ ਹੋਈ ਹੈ, ਥਾਂ ਦੀ ਥਾਂ ਜੋ ਗੱਡੀਆਂ ਖੜੀਆਂ ਸੀ ਉੱਥੇ ਹੀ ਖੜੀਆਂ ਰਹਿ ਗਈਆਂ, ਟ੍ਰੇਨਾਂ ਰੱਦ ਹੋ ਗਈਆਂ, ਫਲਾਈਟਾਂ ਕੈਂਸਲ ਕਰਨੀ ਪਈਆਂ, ਰੇਲਵੇ ਟਰੈਕ ਤੇ ਪਾਣੀ ਭਰ ਗਿਆ, ਸੜਕਾਂ ਦੇ ਉੱਤੇ ਪਾਣੀ ਹੀ ਪਾਣੀ। ਜਿੱਥੇ ਤੱਕ ਨਜ਼ਰ ਜਾਂਦੀ ਹੈ ਮੁੰਬਈ ਦੇ ਵਿੱਚ ਇਸ ਵਕਤ ਸਿਰਫ ਪਾਣੀ ਹੀ ਪਾਣੀ ਨਜ਼ਰ ਆਉਂਦਾ ਹੈ। ਬੀਤੇ ਦਿਨ ਜੋ ਬਾਰਿਸ਼ ਹੋਈ ਹੈ ਉਸ ਤੇ ਮੁੰਬਈ ਦੇ ਵਿੱਚ ਹਾਹਾਕਾਰ ਮਚਾ ਕੇ ਰੱਖਿਆ ਹੋਇਆ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਇਹ ਤਸਵੀਰਾਂ ਤੁਸੀਂ ਦੇਖੋ, ਬੀਤੀ ਸ਼ਾਮ ਦੀਆਂ ਇਹ ਤਸਵੀਰਾਂ।